ਅੱਜ ਦਾ ਵਿਸ਼ਾ ਹੈ, ਇਕੱਲੇ ਹੰਸਰਾਜ ਦਾ ਵਿਰੋਧ ਕਰਨਾ ਠੀਕ ਨਹੀਂ। ਕਿਸਾਨਾਂ ਵੱਲੋਂ BJP ਦਾ ਪਿੰਡਾਂ ਤੇ ਸ਼ਹਿਰਾਂ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਪਿੰਡਾਂ ਤੇ ਸ਼ਹਿਰਾਂ ਵਿੱਚ BJP ਦੀਆਂ ਵੋਟਾਂ ਨਹੀਂ ਹਨ। ਇਸ ਵਾਰ ਸ਼ਹਿਰੀ ਵੋਟ ਅਤੇ ਪਿੰਡਾਂ ਵਿੱਚੋਂ ਗਰੀਬ ਲੋਕਾਂ ਦੀਆਂ ਵੋਟਾਂ BJP ਨੂੰ ਵੱਧ ਤੋਂ ਵੱਧ ਪੈਣਗੀਆਂ। BJP ਦਾ ਵਿਰੋਧ ਕਰਨ ਵਾਲੀ ਜਿਹੜੀ ਧਿਰ ਹੈ, ਉਹ ਸਿਰਫ ਕਿਸਾਨਾਂ ਦੀ ਧਿਰ ਹੈ। ਕਿਸਾਨਾਂ ਨੂੰ ਇਸ ਵਾਰ ਦਿੱਲੀ ਵਿੱਚ ਐਂਟਰੀ ਨਹੀਂ ਮਿਲੀ, ਜਿਸ ਕਰਕੇ ਉਹ BJP ਦਾ ਵਿਰੋਧ ਕਰ ਰਹੇ ਹਨ। BJP ਨੂੰ ਛੱਡ ਕੇ ਕੀ ਬਾਕੀ ਪਾਰਟੀਆਂ ਕਿਸਾਨਾਂ ਦੇ ਹਿੱਤ ਵਿੱਚ ਹਨ? ਅੰਦੋਲਨ ਵਾਲਾ ਕੰਮ ਠੰਡੇ ਬਸਤੇ ਵਿੱਚ ਪੈਣ ਕਰਕੇ ਜਥੇਬੰਦੀਆਂ ਕੋਲ BJP ਦਾ ਵਿਰੋਧ ਕਰਨ ਤੋਂ ਸਿਵਾਏ ਕੋਈ ਹੋਰ ਮੁੱਦਾ ਨਹੀਂ ਬਚਿਆ। ਇਸ ਕਰਕੇ ਜਿੰਨਾ ਚਿਰ ਕੋਈ ਹੋਰ ਮੁੱਦਾ ਨਹੀਂ ਉੱਠਦਾ, ਉਹ ਇਸ ਬੀ ਉਹ ਇਸ BJP ਦੇ ਵਿਰੋਧ ਵਾਲੇ ਮੁੱਦੇ ਨੂੰ ਜਾਰੀ ਰੱਖਣਗੇ ਅਤੇ ਆਪਣਾ ਡੰਗ ਟਪਾਉਂਦੇ ਰਹਿਣਗੇ। ਕਿੰਨਾ ਚੰਗਾ ਹੋਵੇ ਕਿ ਜੇ ਵਿਰੋਧ ਕਰਨਾ ਹੀ ਹੈ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ ਵਿਰੋਧ ਕੀਤਾ ਜਾਵੇ। BJP ਨੂੰ ਛੱਡ ਕੇ ਬਾਕੀ ਕਾਂਗਰਸ, ਅਕਾਲੀ ਅਤੇ ਝਾੜੂ ਵਾਲਿਆਂ ਨੇ ਦੱਸੋ ਕਿ ਅੱਜ ਤੱਕ ਕਿਸਾਨਾਂ ਦੇ ਨਾਲ ਕਿਹੜਾ ਮੋਢੇ ਨਾਲ ਮੋਢਾ ਜੋੜ ਕੇ ਬਹਾਦਰੀ ਵਾਲਾ ਕੰਮ ਕੀਤਾ ਹੈ। ਇਕੱਲਾ BJP ਦਾ ਵਿਰੋਧ ਕਰਨਾ ਠੀਕ ਨਹੀਂ ਹੈ। ਇਸ ਵਿਰੋਧ ਨਾਲ ਕੇਂਦਰ ਸਰਕਾਰ ਦਾ ਪੰਜਾਬ ਨਾਲ ਰਿਸ਼ਤਾ ਹੋਰ ਕਮਜ਼ੋਰ ਹੋਵੇਗਾ, ਜੋ ਪੰਜਾਬ ਵਾਸਤੇ ਲਾਭਦਾਇਕ ਨਹੀਂ ਹੋਵੇਗਾ। ਮੋਦੀ ਸਾਹਿਬ ਨੂੰ ਪੰਜਾਬ ਦੀਆਂ ਤੇਰਾਂ ਸੀਟਾਂ ਨਾਲ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ, ਪਰ ਜਦ ਦਿਲਾਂ ਵਿੱਚ ਫਰਕ ਪੈ ਜਾਵੇ ਤਾਂ ਉਹ ਗੱਲ ਨਹੀਂ ਬਣਦੀ। ਅਸੀਂ ਪਿੱਛੇ ਜਿਹੇ ਦੇਖ ਚੁੱਕੇ ਹਾਂ, ਜਦ ਮੋਦੀ ਸਾਹਿਬ ਨੇ ਫਿਰੋਜ਼ਪੁਰ ਵਿਖੇ ਆਉਣਾ ਸੀ ਤਾਂ ਅਸੀਂ ਮੋਦੀ ਸਾਹਿਬ ਦਾ ਰਸਤਾ ਰੋਕ ਕੇ ਬਹੁਤ ਵੱਡੀ ਗਲਤੀ ਕੀਤੀ ਅਤੇ ਫਿਰੋਜ਼ਪੁਰ ਵਿੱਚ ਜੋ ਏਮਜ਼ ਵਰਗਾ ਬਹੁਤ ਵੱਡਾ ਹਸਪਤਾਲ ਬਣਨਾ ਸੀ, ਉਸ ਸਹੂਲਤ ਨੂੰ ਵੀ ਅਸੀਂ ਆਪਣੇ ਹੱਥਾਂ ਵਿੱਚੋਂ ਕੱਢ ਦਿੱਤਾ। ਅਸੀਂ ਆਪਣੇ ਪੈਰਾਂ ਉੱਤੇ ਕੁਹਾੜਾ ਆਪ ਹੀ ਮਾਰ ਰਹੇ ਹਾਂ। ਅਸੀਂ ਆਪਣਾ ਨੁਕਸਾਨ ਵੀ ਕਰ ਰਹੇ ਹਾਂ ਅਤੇ ਬਾਕੀ ਜੋ ਗਰੀਬ ਲੋਕ ਹਨ, ਉਹਨਾਂ ਦਾ ਨੁਕਸਾਨ ਵੀ ਨਾਲ ਹੀ ਕਰਵਾ ਰਹੇ ਹਾਂ। ਕਿੰਨਾ ਚੰਗਾ ਹੋਵੇ ਕਿ ਅਸੀਂ ਆਪਣੀ ਸੋਚ ਬਦਲੀਏ ਅਤੇ ਬਾਬਾ ਨਾਨਕ ਜੀ ਦੇ ਰਸਤੇ ਉੱਪਰ ਚੱਲੀਏ, ਜਿਸ ਨਾਲ ਸਭ ਦਾ ਭਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।